ਨਾਂ ਸੰਧੂਆਂ ਦਾ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੱਲ ਕਰਨੀ ਹੈ ਮਿਰਚ ਨੂੰ ਲੱਗਣ ਵਾਲੀ ਫੰਗਸ ਦੀ। ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਦਿਨਾਂ 'ਚ ਜਿਹੜਾ ਟੈਂਪਰੇਚਰ ਆ ਉਹ ਕਾਫੀ ਡਾਊਨ ਸੀਗਾ, ਧੁੱਪਾਂ ਵੀ ਨਹੀਂ ਨਿਕਲੀਆਂ। ਉਹਦੇ ਕਾਰਨ ਜਿਹੜੇ ਮਿਰਚ ਨੂੰ ਨਾ ਇਹ ਬਲਾਈਟ ਦੀ ਜਿਹੜੀ ਸਮੱਸਿਆ ਆਈ ਆ। ਆਹ ਵੇਖੋ ਤੁਸੀਂ, ਇਹ ਬਲਾਈਟ ਕਾਰਨ ਨਾ ਪੱਤੇ ਸੜਦੇ ਥੋੜ੍ਹੇ ਥੋੜ੍ਹੇ। ਆਹ ਵੇਖੋ, ਨਾਲ ਉੱਪਰੋਂ ਇਹਨੂੰ ਥ੍ਰਿਪਸ ਦੀ ਵੀ ਸ਼ਿਕਾਇਤ ਹੈਗੀ ਆ, ਤੇਲੇ ਦੀ ਵੀ ਆ ਹੈਗੀ ਆ, ਤੇ ਇਸ ਕਰਕੇ ਆਪਾਂ ਜਿਹੜਾ ਇਹਨੂੰ ਹੁਣ ਸਪਰੇਅ ਕਰ ਰਹੇ ਆ। ਸਪਰੇਅ ਦੇ ਵਿੱਚ ਆਪਾਂ ਜੀ ਕਿਹੜਾ ਟੈਕਨੀਕਲ ਕਰਨਾ, ਜਾਂ ਤਾਂ ਆਪਾਂ ਡੂਪੋਰਟ ਕੰਪਨੀ ਦਾ Curzate ਕਰ ਸਕਦੇ ਹਾਂ ਜਾਂ Ridomil ਗੋਲਡ। ਇਹਨਾਂ 'ਚ ਕੋਈ ਵੀ ਆਪਾਂ ਜਿਹੜਾ ਵਧੀਆ ਟੈਕਨੀਕਲ ਉਹ ਕਰ ਸਕਦੇ ਹਾਂ। ਆਪਾਂ ਮੈਨਕਾਈਂਡ ਕੰਪਨੀ ਦਾ ਕਰ ਰਹੇ ਹਾਂ ਇਹ ਜਿਹੜਾ, ਇਹਦੇ ਵਿੱਚ ਜਿਹੜਾ ਹੈਗਾ ਇਹ ਸਮੋਕਸਾਨਿਲ ਅੱਠ ਪਰਸੈਂਟ ਤੇ ਮੈਨਕੋਜੈਬ ਆ ਚੌਂਹਠ ਪਰਸੈਂਟ। ਬਹੁਤ ਵਧੀਆ ਜਿਹੜਾ ਇਹ Fungicide ਹੈਗਾ ਇਹ, ਤੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਬਲਾਈਟ ਦੀ ਦਿੱਕਤ ਹੈਗੀ ਆ ਉਹ ਵੀਰ ਇਹਨੂੰ ਟੈਕਨੀਕਲ ਨੂੰ ਕਰ ਸਕਦੇ ਆ। ਤੇ ਆਹ ਵੇਖੋ ਜਿਵੇਂ ਉੱਪਰੋਂ ਨਾ ਪੱਤੇ ਸੜਦੇ ਆ। ਇਹਦੀ ਜੇ ਆਪਾਂ ਗੱਲ ਕਰੀਏ ਡੋਜ਼ ਦੀ, ਡੋਜ਼ ਹੈਗੀ ਆ ਜੀ ਇਹਦੀ ਛੇ ਸੌ ਗ੍ਰਾਮ ਕਿੱਲੇ ਦੀ, ਯਾਨੀ ਕਿ ਦੋ ਸੌ ਲੀਟਰ ਪਾਣੀ 'ਚ। ਜੇ ਤੁਹਾਡੇ ਖੇਤ ਦੇ ਵਿੱਚ ਫੰਗਸ ਨਹੀਂ ਆਈ, ਤੁਸੀਂ ਇਹਨੂੰ ਪ੍ਰੋਟੈਕਟਿਵ ਤੌਰ 'ਤੇ ਕਰਨਾ, ਫਿਰ ਆਪਾਂ ਇਹਦੀ ਡੋਜ਼ ਜਿਹੜੀ ਦੋ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਪਾ ਸਕਦੇ ਹਾਂ। ਜੇ ਤੁਹਾਡੇ ਖੇਤ 'ਚ ਬਲਾਈਟ ਦੀ ਕੋਈ ਸਮੱਸਿਆ ਹੈਗੀ ਹੈ ਜਾਂ ਫੰਗਸ ਦੀ ਕੋਈ ਵੀ, ਫਿਰ ਆਪਾਂ ਇਹਨੂੰ ਜਿਹੜਾ ਤਿੰਨ ਗ੍ਰਾਮ ਪਰ ਲੀਟਰ 'ਚ ਪਾ ਸਕਦੇ ਹਾਂ। ਤੇ ਨਾਲ ਹੀ ਆਪਾਂ ਤੇਲੇ ਤੇ ਥ੍ਰਿਪਸ ਤੋਂ ਆਪਾਂ ਕਰ ਰਹੇ ਹਾਂ ਜੀ ਮਿੱਡਾ ਪਲੱਸ ਫਿਪਰੋਨਿਲ। ਫਿਪਰੋਨਿਲ ਵੀ ਚਾਲੀ ਪਰਸੈਂਟ ਆ ਤੇ ਮਿੱਡਾ ਵੀ ਚਾਲੀ ਪਰਸੈਂਟ ਆ, ਤੇ ਬਹੁਤ ਵਧੀਆ ਗਰੋਥ ਚੱਲ ਰਹੀ ਹੈ। ਇੱਧਰ ਗਡਾਈ ਹੋ ਰਹੀ ਮਿਰਚਾਂ ਦੀ, ਸਾਰੇ ਲੱਗੇ ਹੋਏ ਆ। ਇੱਧਰ ਆਪਾਂ ਆਹ ਕਿੱਲੇ ਨੂੰ ਆਪਾਂ ਗੋਡ ਕੇ ਤੇ ਉੱਪਰ ਇਹਨੂੰ ਕਵਰ ਕਰ ਰਹੇ ਹਾਂ।
ਹੋਰ ਆਪਾਂ ਹਫਤੇ ਦਸ ਦਿਨ ਤੱਕ ਇਹ ਸਾਰਾ ਇਹਦਾ ਪੋਲੀਥੀਨ ਉਤਾਰ ਕੇ ਤੇ ਆਪਾਂ ਇਹਨੂੰ ਜਿਹੜੀ ਆ ਉਹ ਮਿੱਟੀ ਲਾਵਾਂਗੇ, ਨਾਲੇ ਇਹਨੂੰ ਇੱਕ ਨਿਊਟ੍ਰੀਐਂਟ ਦੀ ਸਪਰੇਅ ਕਰਾਂਗੇ। ਆਹ ਜਿਹੜੀ ਮਿਰਚ ਹੈ ਇਹ ਆਪਣੀ ਅਰਲੀ ਸਟੇਜ ਦੀ ਹੈ, ਪਹਿਲੋਂ ਲੱਗੀ ਹੋਈ ਆ। ਇਹਦੀ ਗਰੋਥ ਤਾਂ ਬਹੁਤ ਵਧੀਆ ਨਾ ਜੀ। ਇਹ ਤਾਂ ਬੂਟੇ ਕਾਫੀ ਵੱਡੇ ਹੋ ਚੁੱਕੇ ਆ। ਇਹ ਲਗਭਗ ਜੀ ਆਪਣੀ ਪੱਚੀ ਅਕਤੂਬਰ ਦੀ ਲੱਗੀ ਹੋਈ ਆ ਤੇ ਜਿਹੜਾ ਆਹ ਵਾਲਾ ਖੇਤ ਆ ਇਹ ਵੀਹ ਨਵੰਬਰ ਦਾ, ਇਹ ਕਾਫੀ ਲੇਟ ਆ। ਸਪਰੇਅ ਕਰਨ ਲਈ ਆਪਾਂ ਜਿਵੇਂ ਆ ਬੈਟਰੀ ਵਾਲੀ ਟੈਂਕੀ ਹੈ ਇਹਦਾ ਇਸਤੇਮਾਲ ਕਰਦੇ ਆ। ਸਾਰੇ ਆਪਣੇ ਮੰਨ ਕੇ ਚਲੋ ਇੱਧਰ ਮਿਰਚ ਮਿਰਚ ਦੀ ਖੇਤੀ ਆ। ਉਹ ਲੇਬਰ ਲੱਗੀ ਹੋਈ ਸਾਰੇ ਆਪਣੇ ਵੀਰ ਭਰਾ। ਇੱਧਰੋਂ ਆਪਾਂ ਸਪਰੇਅ ਕਰ ਦਿੱਤੀ ਹੈ ਤੇ ਇਹਨੂੰ ਆਪਾਂ ਪੋਲੀਥੀਨ ਨਾਲ ਹੁਣ ਆਪਾਂ ਉੱਪਰੋਂ ਕਵਰ ਕਰ ਦਿਆਂਗੇ, ਰਾਤ ਨੂੰ ਕੋਰਾ ਪੈ ਸਕਦਾ ਕਿਤੇ, ਮੌਸਮ ਸਾਫ਼ ਆ। ਇਹ ਜੀ ਛੋਟੀ ਹੈ। ਹੁਣ ਆਪਾਂ ਜੇ ਗੱਲ ਕਰੀਏ ਇਹਦੀ ਮੋਡ ਆਫ ਐਕਸ਼ਨ ਦੀ ਵੀ ਇਹ ਕਿਵੇਂ ਕੰਮ ਕਰਦਾ, ਇਹਦੇ ਜਿਹੜਾ ਤਾਂ ਹੈਗਾ ਹੈ ਸੈਮੋਕਸਾਨਿਲ ਅੱਠ ਪਰਸੈਂਟ, ਇਹ ਹੈਗਾ ਹੈ ਸਿਸਟੈਮਿਕ Fungicide, ਤੇ ਜਿਹੜਾ ਮੈਨਕੋਜੈਬ ਆ ਇਹ ਹੈਗਾ ਹੈ ਕੰਟੈਕਟ Fungicide. ਯਾਨੀ ਕਿ ਜਿਹੜਾ ਸੈਮੋਕਸਾਨਿਲ ਆ ਇਹ ਇਹਦੇ ਪੱਤੀਆਂ ਰਾਹੀਂ ਜਾ ਕੇ ਅੰਦਰ ਤੇ ਅੰਦਰੋਂ ਇਹਨੂੰ ਠੀਕ ਕਰਦਾ, ਤੇ ਜਿਹੜਾ ਮੈਨਕੋਜੈਬ ਆ ਇਹ ਕੰਟੈਕਟ ਆ, ਇਹ ਬਾਹਰੋਂ ਜਿਹੜੀ ਫੰਗਸ ਲੱਗਣੀ ਆ ਉਹ ਤੋਂ ਇਹਦਾ ਬਚਾਅ ਕਰਦਾ ਹੈ। ਸੋ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ? ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।